ਸਾਹਿਬ ਦੇ ਵਿੱਚ ਛੱਬੀ ਜਨਵਰੀ ਦੇ ਮੌਕੇ ਹਿੰਦੂ ਮੁਸਲਿਮ ਸਿੱਖ ਭਾਈਚਾਰੇ ਦੀ ਇੱਕ ਵੱਖਰੀ ਮਿਸਾਲ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਹਿੰਦੂ ਅਤੇ ਸਿੱਖ ਭਾਈਚਾਰੇ ਦੇ ਨੌਜਵਾਨਾਂ ਨੇ ਮੁਸਲਿਮ ਭਾਈਚਾਰੇ ਦੇ ਨਾਲ ਮਿਲ ਕੇ ਪਿੰਡ ਬੁੜਾ ਗੁੱਜਰ 'ਚ ਮੁਸਲਿਮ ਭਾਈਚਾਰੇ ਦੇ ਕਬਰਸਤਾਨ ਦੀ ਸਫਾਈ ਕੀਤੀ ਅਤੇ ਫਲਦਾਰ ਤੇ ਫੁੱਲਦਾਰ ਬੂਟੇ ਵੀ ਲਗਾਏ। ਇਸ ਮੌਕੇ ਬੋਲਦੇ ਹੋਏ ਜਾਮਾ ਮਸਜਿਦ ਦੇ ਪ੍ਰਧਾਨ ਹਾਜੀ ਅਸ਼ਰਫ ਕੁਰੈਸ਼ੀ ਨੇ ਕਿਹਾ ਕਿ ਅੱਜ ਛੱਬੀ ਜਨਵਰੀ ਦੇ ਦਿਨ ਸਾਡੇ ਹਿੰਦੂ ਸਿੱਖ ਭਰਾਵਾਂ ਦੇ ਵੱਲੋਂ ਮਿਲ ਕੇ ਕਬਰਸਤਾਨ ਦੇ ਵਿੱਚ ਕੰਡਿਆਲੀ ਝਾੜੀਆਂ ਤੇ ਘਾਹ ਫੂਸ ਜੋ ਉੱਗਰਿਆ ਹੋਇਆ ਸੀ ਉਸ ਦੀ ਕਟਾਈ ਕਰਕੇ ਕਬਰਸਤਾਨ ਦੀ ਸਫਾਈ ਕੀਤੀ ਜਾ ਰਹੀ ਹੈ, ਜੋ ਕਿ ਇੱਕ ਵੱਖਰੀ ਮਿਸਾਲ ਬਣਦੀ ਹੈ। Punjab ਦੀ ਅਨੇਕਤਾ ਦੇ ਵਿੱਚ ਏਕਤਾ ਭਾਰਤ ਲਈ ਸਭ ਤੋਂ ਵੱਡੀ ਤਾਕਤ ਹੈ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਸਭ ਇੱਕ ਸੇਵਾ ਸੁਸਾਇਟੀ ਸਾਡੀ ਹੈ। ਅਸੀਂ ਇਦਾਂ ਦੇ ਕੰਮ ਕਰਦੇ ਰਹਿੰਦੇ ਹਾਂ ਤੇ ਜਿਵੇਂ ਹੀ ਸਾਨੂੰ ਪਤਾ ਲੱਗਿਆ ਕਿ ਸਾਡੇ ਮੁਸਲਮਾਨ ਸਮੁਦਾਇ ਜੋ ਨੇ ਉਹਨਾਂ ਦੇ ਕਬਰਿਸਤਾਨ ਦੇ ਵਿੱਚ ਇਹੋ ਜਿਹਾ ਮੰਦਭਾਗੇ ਹਾਲ ਹੋਇਆ ਹੋਇਆ ਸੀ ਕਿ ਪੌਦੇ, ਜੋ ਕਿ ਆਪਾਂ ਕਹਿ ਸਕਦੇ ਹਾਂ ਕਿ ਅਨਵਾਂਟਡ ਬੁਸ਼ਿਜ਼ ਉੱਗੇ ਹੋਏ ਸੀ, ਜਿੱਥੇ ਕਿ ਰਹਿਣ ਯੋਗੇ ਥਾਂ ਨਹੀਂ। ਸੋ ਅਸੀਂ ਇਹਨਾਂ ਨਾਲ ਸਲਾਹ ਕੀਤੀ, ਅਸੀਂ ਇਹਨਾਂ ਤੋਂ ਪਰਮਿਸ਼ਨ ਲਿੱਤੀ ਤੇ ਇਹਨਾਂ ਦਾ ਸਾਥ ਲਿੱਤਾ। ਅੱਜ ਜੇ ਆਪਾਂ ਕਹੀਏ ਅ, ਗਣਤੰਤਰ ਦਿਵਸ, ਜੋ ਕਿ ਬੜੇ ਹੀ ਚਾਵਾਂ ਦੇ ਨਾਲ ਅੱਜ ਤਿਰੰਗਾ ਲਹਿਰਾਇਆ ਜਾਏਗਾ, ਲੇਕਿਨ ਜੋ ਤਿਰੰਗਾ ਉੱਥੇ ਲਹਿਰਾਇਆ ਜਾਏਗਾ ਉਸ ਤੋਂ ਨੇਕ ਕੰਮ ਸਾਡਾ ਮੁਸਲਮਾਨ ਭਾਈਚਾਰਾ, ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰਾ ਰਲ ਮਿਲ ਕੇ ਇੱਥੇ ਕਰ ਰਹੇ ਹਾਂ। ਅਸੀਂ ਇਸ ਗੰਦ ਨੂੰ ਸਾਫ਼ ਕਰਕੇ ਉੱਤੇ ਅਸੀਂ ਪੌਦੇ ਉਗਾਉਣ ਜਾ ਰਹੇ ਹਾਂ, ਜੋ ਕਿ ਇੱਕ ਹਿੰਦੂ ਇੱਕ ਚੰਗੇ ਸਮਾਜ ਦਾ ਨਿਰਮਾਣ ਕਰਨ ਜਾ ਰਹੇ ਹਾਂ। ਇਹ ਪੌਦੇ ਜੋ ਕੱਲ੍ਹ ਦਾ ਫਿਊਚਰ ਹੈ, ਫਿਊਚਰ ਜਨਰੇਸ਼ਨ ਵਾਸਤੇ ਉਗਾ ਰਹੇ ਹਾਂ। ਇਹ ਆਕਸੀਜਨ ਪ੍ਰੋਵਾਈਡ ਕਰਨਗੇ, ਜੋ ਇੱਥੇ ਪੋਲੂਸ਼ਨ ਦੀ ਮਾਤਰਾ ਵੱਧ ਗਈ ਹੈ, ਏਅਰ ਕੁਆਲਿਟੀ ਡਾਊਨ ਹੋ ਰਹੀ ਹੈ, ਉਹਨੂੰ ਇਹ ਚੰਗਾ ਕਰਨਗੇ। ਅਸੀਂ ਇਸੇ ਨਾਲ ਵਿਦਾ ਲੈਂਦੇ ਹਾਂ ਤੇ ਅਸੀਂ ਕਹਿੰਦੇ ਹਾਂ ਕਿ ਤੁਸੀਂ ਬਾਕੀ ਕੰਮ ਨਸ਼ੇ ਪੱਤੇ ਛੱਡ ਕੇ, ਜੋ ਇੱਕ ਗੰਦੇ ਨਿਰਮਾਣ ਕਰ ਰਹੇ ਸਮਾਜ ਦਾ, ਉਹਨੂੰ ਛੱਡ ਕੇ ਸਾਡੇ ਨਾਲ ਜੁੜ ਕੇ ਖੜੋ। ਤੇ
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਖੁਦਾ ਦਾ ਨਾਮ ਲੈ ਕੇ ਜਿਹੜਾ ਸਭ ਤੇ ਮਿਹਰਬਾਨ ਹੈ। ਅੱਜ ਦਾ ਜਿਹੜਾ ਦਿਹਾੜਾ ਹੈ ਬਹੁਤ ਹੀ ਨਸੀਬਾਂ ਵਾਲਾ, ਜਿਸ ਤਰ੍ਹਾਂ ਸਾਡੇ ਨਾਲ ਇੱਕ ਗੁਲਦਸਤੇ ਦੀ ਨਿਸ਼ਾਨੀ ਹੈ ਹਿੰਦੁਸਤਾਨ ਦੀ। ਮੁਸਲਮ, ਸਿੱਖ, ਈਸਾਈ, ਹਿੰਦੂ ਸਾਰੇ ਭਾਈ ਅਸੀਂ ਇੱਕ ਗੁਲਦਸਤੇ ਦੇ ਵਿੱਚ ਪਰੋਏ ਹੋਏ ਹਾਂ। ਅੱਜ ਅਸੀਂ ਜਿਹੜੀ ਛੱਬੀ ਜਨਵਰੀ ਹੈ, ਉਸ ਮੌਕੇ ਤੇ ਬੂੜਾ ਗੁੱਜਰ ਪਿੰਡ ਦੇ ਵਿੱਚ, ਜ਼ਿਲ੍ਹਾ ਮੁਕਤਸਰ ਦੇ ਵਿੱਚ ਸਫਾਈ ਕਰਨ ਦੇ ਸਾਰੀ ਟੀਮ ਜਿਹੜੀ ਕਿ ਸਾਂਝੀ ਹੈ, ਹਿੰਦੂ, ਸਿੱਖ, ਮੁਸਲਮਾਨ ਸਾਰੇ ਇਕੱਠੇ ਹੋ ਕੇ ਸਫਾਈ ਕਰ ਰਹੇ ਹਨ ਔਰ ਪੌਦੇ ਲਾ ਰਹੇ ਹਨ। ਮੇਰੀ ਇਹੀ ਦੁਆ ਹੈ ਅੱਲਾਹ ਅੱਗੇ ਕਿ ਅਸੀਂ ਸਭ ਨੇ ਇੱਕ ਦਿਨ ਮਿੱਟੀ 'ਚ ਮਿਲਣਾ ਹੈ। ਮਿੱਟੀ 'ਚ ਮਿਲਣ ਤੋਂ ਪਹਿਲਾਂ ਅਗਰ ਜੇ ਇਹਦੀ ਤਿਆਰੀ ਕੀਤੀ ਜਾਵੇ, ਅੱਛੇ ਕੰਮ ਕੀਤੇ ਜਾਣ, ਉਹਦਾ ਬਹੁਤ ਬੜਾ ਫਾਇਦਾ ਹੈ। ਇੱਕ ਤਾਂ ਮੈਸੇਜ ਜਾਂਦਾ ਹੈ ਸਾਡੇ ਨੌਜਵਾਨਾਂ ਨੂੰ, ਖਾਸ ਕਰ ਜਿਹੜੇ ਨਸ਼ਾ ਕਰਦੇ ਨੇ, ਕਿ ਅਸੀਂ ਵੀ ਇਹੋ ਜਿਹੇ ਕੰਮ ਸੋਚੀਏ, ਅਸੀਂ ਵੀ ਇਹੋ ਜਿਹੇ ਕੰਮ ਕਰੀਏ, ਨਸ਼ੇ ਤੋਂ ਦੂਰ ਹੁੰਦੇ ਨੇ। ਇਹ ਉੱਪਰ ਵਾਲਾ ਜਿਹੜਾ ਸਾਰਾ ਨਾ ਮਿਹਰਬਾਨ ਹੈ, ਉਹ ਕਿਸੇ ਨੂੰ ਵੀ ਕਿਸੇ ਟਾਈਮ ਵੀ ਮਾੜੇ ਰਸਤੇ ਤੋਂ ਚੰਗੇ ਰਸਤੇ ਲਿਆ ਸਕਦਾ ਹੈ। ਤਾਂ ਮੈਂ ਸਾਰੇ ਸਾਥੀਆਂ ਨੂੰ ਇਹੀ ਅਪੀਲ ਕਰੂੰਗਾ ਕਿ ਛੱਬੀ ਜਨਵਰੀ ਦੇ ਦਿਹਾੜੇ ਤੇ ਅੱਜ ਮੈਸੇਜ ਇਹ ਵੀ ਦਿਓ ਕਿ ਦੇਖੋ ਵੀ ਇਹੋ ਜਿਹੇ ਕੰਮ ਆਪਾਂ ਨੂੰ ਚੁਣਨੇ ਚਾਹੀਦੇ ਨੇ ਜਿਹੜੀ ਏਕਤਾ ਦੀ ਨਿਸ਼ਾਨੀ ਹੋਵੇ ਔਰ ਹਮੇਸ਼ਾ ਜਿੰਦਾ ਰਹੇ।
ਗੁਰੂ ਦੀ ਬਖਸ਼ੀ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਅੱਜ ਛੱਬੀ ਜਨਵਰੀ ਦਾ ਦਿਹਾੜਾ ਜੀ। ਇਸ ਦਿਨ ਆਪਣਾ ਸੰਵਿਧਾਨ ਲਾਗੂ ਹੋਇਆ ਸੀ। ਅੱਜ ਅਸੀਂ ਕਬਰਸਤਾਨ ਵਿੱਚ, ਸਾਡਾ ਪਿੰਡ ਬੂੜਾ ਗੁਜਰ ਕਬਰਸਤਾਨ ਹੈ, ਮੁਕਤਸਰ ਤੋਂ ਮੇਰੇ ਹਿੰਦੂ ਵੀਰ, ਮੁਸਲਮਾਨ ਵੀਰ ਤੇ ਸਿੱਖ ਭਾਈਚਾਰਾ ਸਾਰਾ ਇਕੱਠਾ ਹੋ ਕੇ ਜਿਹਦੀ ਸਫਾਈ ਕਰ ਰਹੇ ਹੈ ਤੇ ਬੂਟੇ ਲਾ ਰਹੇ ਹੈ। ਇਹ ਬਹੁਤ ਵਧੀਆ ਸੁਨੇਹਾ ਦੇ ਰਿਹਾ ਸੀ ਨੌ- ਨੌਜਵਾਨ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਕਿ ਨਸ਼ਿਆਂ ਤੋਂ ਮੁਕਤ ਹੋ, ਇਸ ਪਾਸੇ ਆਓ ਤੇ ਆਪਾਂ ਜਿਹੜਾ ਸਾਂਝੇ ਕੰਮ ਆ ਉਹ ਕਰੀਏ। ਇਸ ਦੁਨੀਆ ਤੇ ਕਿਸੇ ਨੇ ਨਹੀਂ ਰਹਿਣਾ, ਸਾਰਿਆਂ ਨੇ ਤੁਰ ਜਾਣਾ, ਖਾਲੀ ਹੱਥ ਆਇਆ ਬੰਦਾ ਖਾਲੀ ਜਾਣਾ। ਇਹ ਜੀ ਸੇਵਾ ਭਾਵਨਾ ਵਾਲੇ ਕੰਮ ਕਰੀਏ ਜਿਹੜੇ ਆਪਾਂ ਨੂੰ ਸਹਾਈ ਹੋਣ, ਗਾਂਹ ਵੀ ਸਹਾਈ ਹੋਣ, ਇੱਥੇ ਵੀ ਸਹਾਈ ਹੋਣ। ਮੈਨੂੰ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਐਂ ਜਿਵੇਂ ਆਪਾਂ ਅੱਜ ਇਕਜੁੱਟ ਇਕੱਠੇ ਹੋਏ, ਐਂ ਆਪਣਾ ਹਮੇਸ਼ਾ ਪਿਆਰ ਬਣਿਆ ਰਵੇ, ਐਂ ਇਕਜੁੱਟ ਇਕੱਠੇ ਹੋ ਕੇ ਰਹੀਏ, ਕੋਈ ਸਾਂਝੇ ਕੰਮ 'ਚ ਸਾਰੇ ਆਪਾਂ ਸਹਿਯੋਗ ਦਿਆ ਕਰੀਏ, ਕਿਸੇ ਦੇ ਕੋਈ ਵਿਤਕਰਾ ਨਾ ਕਰੀਏ। ਇਹੀ ਮੇਰੇ ਸਾਰਿਆਂ ਨੂੰ ਅਪੀਲ ਹੈ ਜੀ।